ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ Female Scale ਤੇ ਦੇਖਦੇ ਹਾਂ। ਸ਼ਬਦ ਹੈ ਇਹ Ardhas Hamari Suami ਵਿਸਰ ਨਾਹੀ ਸੁਖ ਦਾਤੇ। ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Sarabjeet SinghJi, ਹਜ਼ੂਰੀ ਰਾਗੀ darbar sahib. ਤਾਲ ਕੈਰੋ 8 ਮਾਤਰਾ। ਇਹ ਅਰਦਾਸ। ਸੋ ਇਸ ਤਰ੍ਹਾਂ ਇਸ ਨੂੰ ਇਸ ਸ਼ਬਦ ਦੇ ਨਾਲ ਐਡ ਕਰ ਸਕਦੇ ਹੋ। ਸੋ ਆਓ ਹੁਣ ਸ਼ਬਦ ਦੇਖਦੇ ਹਾਂ। ਇਹ Ardhas Hamari Suami ਵਿਸਰ ਨਾਹੀ ਸੁਖ ਦਾਤੇ। ਇਹ ਰੇ ਤੇ ਨੀ, ਇਹ। ਫਿਰ ਅਰਦਾਸ, ਅਰਦਾਸ, ਠੀਕ ਹੈ ਜੀ। ਅਰਦਾਸ ਨੀ ਧਾ ਧਾ, ਅ ਰ ਦਾ, ਨੀ ਧਾ ਧਾ, ਫਿਰ ਮ ਗ ਮ ਰੇ ਇਕੱਠਾ ਵੱਜੇਗਾ। ਅਰਦਾਸ ਮ ਗ ਮ ਰੇ, ਫਿਰ ਹਮਾਰੀ, ਰੇ ਰੇ ਨੀ ਧਾ, ਹਮਾਰੀ, ਠੀਕ ਹੈ ਜੀ। ਫਿਰ ਸੁਆਮੀ, ਸੁਆਮੀ ਧਾ ਧਾ, ਫਿਰ ਵਿਸਰ, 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 ਮ ਤੀਵਰ ਰੇ ਸਾ, ਨਾਹੀ ਨੀ ਕੋਮਲ ਤੇ ਸਾ ਮਦਰ ਸਪਤਕ ਵਿੱਚ ਹੈ। ਨਾਹੀ ਸੁਖ ਗਾ ਗਾ ਸੁਖ ਦਾਤੇ। ਇਸ ਦੇ ਵਿੱਚ ਦਾ ਵਾਸਤੇ 6 ਸੁਰਾਂ, ਤੇ ਵਾਸਤੇ ਇੱਕ ਸੁਰ ਹੈ ਰੇ, ਦਾ ਤੇ, ਠੀਕ ਹੈ ਜੀ। ਹੁਣ ਦੇਖਦੇ ਹਾਂ, ਤੂੰ ਅਥਾਹ ਅਪਾਰ ਅਤਿ ਉੱਚਾ, ਕੋਈ ਅਵਰ ਨਾ ਤੇਰੀ ਪਾਤੇ। ਤੇ ਇਸ ਨੂੰ ਪਹਿਲੇ ਗਾਇਨ ਕਰਕੇ ਦੇਖਦੇ ਹਾਂ। ਤੂੰ ਅਥਾਹ ਅਪਾਰ ਅਤਿ ਉੱਚਾ, ਕੋਈ ਅਵਰ ਨਾ ਤੇਰੀ ਪਾਤੇ। ਠੀਕ ਹੈ, ਤੋ ਇਸ ਨੂੰ ਹੁਣ ਸੁਰਾਂ ਦੇਖਦੇ ਹਾਂ। ਤੂੰ ਅਥਾਹ, ਤੂੰ ਵਾਸਤੇ ਮਾਂ ਤੀਵਰ, ਫਿਰ ਅਥਾਹ, ਹ ਅ, ਅ ਵਾਸਤੇ ਮ ਤੀਵਰ, ਫਿਰ ਥਾ, ਪ ਧ ਪ ਮ ਇਕੱਠਾ ਵੱਜੇਗਾ, ਪ ਧ ਪ ਮ ਤੀਵਰ, ਥਾ, ਫਿਰ ਹ ਅਥਾਹ, ਅਥਾਹ, ਹ ਵਾਸਤੇ ਮ ਤੀਵਰ, ਅਥਾਹ, ਠੀਕ ਹੈ ਜੀ। ਫਿਰ ਉਸ ਤੋਂ ਅੱਗੇ ਹੋਰ ਦੋ ਸੁਰਾਂ ਲੱਗਣੀਆਂ, ਅਥਾਹ ਗਾ ਰੇ, ਫਿਰ ਅਪਾਰ, ਅਪਾਰ ਅਤ, ਰੇ ਮ ਇਕੱਠਾ ਵੱਜੇਗਾ, ਮ ਤੀਵਰ, ਫਿਰ ਅਤ ਵਾਸਤੇ ਅਪਾਰ ਅਤ, ਅਤ ਵਾਸਤੇ ਮ ਤੀਵਰ, ਅਪਾਰ ਅਤ, ਠੀਕ ਹੈ। ਊਚਾ, ਪ ਧ ਪ ਮ, ਜਿੱਦਾਂ ਪਹਿਲੇ ਵਜਾਇਆ ਸੀ, ਪ ਧ ਪ, ਊਚਾ, ਪ ਧ ਪ ਮ, ਮ ਤੀਵਰ, ਫਿਰ ਚਾ ਵਾਸਤੇ ਵੀ ਮ ਤੀਵਰ। ਕੋਈ ਅਵਰ, ਕੋਈ ਅਵਰ, ਮ ਤੀਵਰ, ਫਿਰ ਮ ਗ ਰੇ ਇਕੱਠਾ ਵੱਜੇਗਾ, ਮ ਤੀਵਰ ਗ ਰੇ। ਕੋਈ ਅਵਰ ਨਾ ਤੇਰੀ, ਨਾ ਤੇਰੀ, ਨਾ ਨੀ ਮਦਰ ਸਪਤਕ ਵਿੱਚ, ਫਿਰ ਸਾ ਤੇ ਗਾ, ਨਾ ਤੇਰੀ, ਫਿਰ ਭਾਤੇ, ਇਸ ਵਿੱਚ ਪ, ਪ ਮ ਤੀਵਰ ਧ ਪ ਇਕੱਠਾ ਵੱਜੇਗਾ, ਧ ਪਾ ਤੇ। ਹੁਣ ਇਸ ਨੂੰ ਆਰਾਮ ਨਾਲ ਦੇਖੋ, ਇਹ ਇਕੱਠੀਆਂ ਚਾਰ ਸੁਰਾਂ ਵੱਜਣੀਆਂ। ਭਾ ਵਾਸਤੇ ਫਿਰ ਪਾ, ਪ ਮ ਤੀਵਰ ਧ ਪ, ਪਾ ਤੇ ਗਾ ਰੇ, ਤੇ ਇੱਥੇ ਇਹ ਪੰਕਤੀ ਸਮਾਪਤ ਹੁੰਦੀ ਹੈ। ਹਾਂਜੀ, ਹੁਣ ਅੰਤਰੇ ਦੀ ਪੰਕਤੀ ਦੇਖਦੇ ਹਾਂ। ਤੇਰਾ ਭਾਣਾ ਤੂਹੈ ਮਨਾਏ, ਜਿਸਨੂੰ ਹੋਏ ਦਿਆਲਾ। ਇਸ ਨੂੰ ਪਹਿਲੇ ਗਾਇਨ ਕਰਕੇ ਦੇਖਦੇ ਹਾਂ। ਤੇਰਾ ਭਾਣਾ ਤੂਹੈ ਮਨਾਹੇ, ਜਿਸਨੂੰ ਹੋਏ ਦਿਆਲਾ। ਠੀਕ ਹੈ ਜੀ, ਇਸ ਨੂੰ ਪਹਿਲੇ ਹੁਣ ਸੁਰ ਦੇਖਦੇ ਹਾਂ। ਤੇਰਾ, ਤੇਰਾ, ਮ ਤੀਵਰ ਦੋ ਵਾਰੀ, ਫਿਰ ਭਾਣਾ, ਭਾਣਾ, ਪ ਧ ਪ ਮ ਇਕੱਠਾ ਵੱਜੇਗਾ, ਪ, ਪ ਧ ਪ ਮ ਪਾ ਣਾ, ਣਾ ਵਾਸਤੇ ਮ ਤੀਵਰ, ਫਿਰ ਉਸ ਤੋਂ ਬਾਅਦ ਦੋ ਸੁਰਾਂ ਹੋਰ ਲੈ ਕੇ ਜਾਣੀਆਂ ਅੱਗੇ, ਭਾਣਾ ਗਾ ਰੇ, ਠੀਕ ਹੈ ਜੀ। ਤੂੰ ਹੈ, ਤੂੰ ਹੈ, ਮ ਤੀਵਰ ਦੋ ਵਾਰੀ, ਫਿਰ ਮਨਾਏ ਹੈ, ਮਨਾਏ, ਹੈ। ਮ ਪ ਧ ਪ ਮ ਪਹਿਲੇ ਇਕੱਠਾ ਵੱਜੇਗਾ, ਪੰਜ ਸੁਰਾਂ। ਮ ਪ ਧ ਪ ਮ ਇਕੱਠਾ, ਫਿਰ ਉਸ ਤੋਂ ਬਾਅਦ ਮ ਤੀਵਰ, ਮਨਾ ਇਹ ਹੈ। ਠੀਕ ਹੈ ਜੀ। ਜਿਸ ਨੂੰ, ਨੀ ਕੋਮਲ ਦੋ ਵਾਰੀ, ਜਿਸ ਨੂੰ ਹੋ ਹੈ, ਧ ਪ ਹੋ ਹੈ, ਦਇਆਲਾ, ਪ ਧ ਧ, ਦਇਆਲਾ, ਪ ਧ ਪ ਮ, ਦਇਆਲਾ, ਪ ਧ ਪ ਮ। ਸਾਈ ਭਗਤ ਜੋ ਤੁਧ ਭਾਵੈ, ਤੂੰ ਸਰਬ ਜੀਆਂ ਪ੍ਰਿਤਪਾਲਾ, ਤੂੰ ਸਰਬ ਜੀਆਂ ਪ੍ਰਿਤਪਾਲਾ। ਠੀਕ ਹੈ ਜੀ। ਹੁਣ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਸਾਈ ਰੇ ਰੇ ਤਾਰ ਸਪਤਕ ਵਿੱਚ, ਫਿਰ ਭਗਤ ਵਿੱਚ, ਭਗਤ ਨੂੰ ਅਸੀਂ ਤਿੰਨ ਭਾਗ 'ਚ ਕੀਤਾ ਹੈ, ਪ ਭਗ ਤ, ਫਿਰ ਉਸ ਤੋਂ ਬਾਅਦ ਇੱਕ ਸੁਰ ਹੋਰ ਨਾਲ ਵੱਜੇਗੀ। ਸੋ ਪਹਿਲੇ ਸਾਰੇ ਸਾਰੇ ਸਾ ਧਾ, ਭਗਤ ਭਗਤ, ਠੀਕ ਹੈ, ਭਗਤ ਸਾਰੇ ਸਾਰੇ ਸਾ ਧਾ, ਫਿਰ ਸਾ ਤੇ ਧਾ, ਫਿਰ ਉਸ ਤੋਂ ਬਾਅਦ ਜੋ ਤੁਧ ਰੇ, ਫਿਰ ਰੇ ਰੇ, ਜੋ ਤੁਧ ਇਕੱਠਾ ਵੱਜੇਗਾ ਦੂਸਰੀ ਵਾਰ ਰੇ ਰੇ ਦੋ ਵਾਰੀ, ਜੋ ਤੁਧ, ਫਿਰ ਉਸ ਤੋਂ ਬਾਅਦ ਸੇਮ ਜਿੱਦਾਂ ਅਸੀਂ ਪਹਿਲੇ ਵਜਾਇਆ, ਸਾਰੇ ਸਾ ਸਾਰੇ ਸਾਰੇ ਸਾ ਦਾ ਸਾ ਧਾ, ਤੁਧ ਭਾਵੈ, ਭਾਵੇ ਵਾਸਤੇ ਭਾਵੈ ਭਾਵੈ, ਸਾਰੇ ਸਾਰੇ ਸਾ ਦਾ ਸਾ ਧਾ। ਠੀਕ ਹੈ ਜੀ। ਫਿਰ ਤੂੰ ਸਰਬ ਜੀਆ ਪ੍ਰਤਪਾਲਾ, ਤੂੰ ਤੂੰ ਨੀ ਕੋਮਲ, ਤੂੰ ਸਰਬ, ਨੀ ਕੋਮਲ ਤਿੰਨ ਵਾਰੀ ਵੱਜੇਗਾ, ਜੀਆ ਨੀ ਨੀ ਦੋ ਵਾਰੀ, ਫਿਰ ਧਾ ਪ ਧਾ ਇਕੱਠਾ ਹੀ ਪੂਰਾ ਵੱਜੇਗਾ, ਨੀ ਨੀ ਧਾ ਪ ਧਾ, ਜੀਆ ਜੀਆ ਪ੍ਰਿਤ ਮਾ ਪਾ, ਮਾ ਤੀਵਰ ਹੈ, ਇਕੱਠਾ ਵੱਜੇਗਾ ਮਾ ਪਾ, ਪ੍ਰਿਤ ਪਾਲਾ, ਪ੍ਰਿਤ ਪਾਲਾ, ਧਾ ਮਾ ਪਾ ਧਾ ਧਾ। ਫਿਰ ਉਸ ਤੋਂ ਬਾਅਦ ਤੂੰ ਸਰਬ ਜੀਆਂ ਪ੍ਰਿਤਪਾਲਾ ਇੱਕ ਵਾਰੀ ਫਿਰ ਬੋਲਣਾ ਹੈ। ਆਓ ਇਸ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ। ਤੂੰ ਸਰਬ ਜੀਆਂ ਪ੍ਰਿਤਪਾਲਾ। ਹੁਣ ਤੂੰ ਵਾਸਤੇ ਇੱਕੋ ਸੁਰ ਹੈ, ਮਾ ਤੀਵਰ, ਤੂੰ, ਤੂੰ, ਫਿਰ ਸਰਬ, ਸਰਬ, ਮਾ ਤੀਵਰ ਗਾ ਰੇ, ਸਰਬ, ਫਿਰ ਜੀਆ, ਜੀਆ ਵਾਸਤੇ ਨੀ ਮਦਰ ਸਪਤਕ ਵਿੱਚ ਹੈ ਤੇ ਸਾ, ਜੀਆ, ਫਿਰ ਪ੍ਰਿਤ, ਗ ਗ ਇਕੱਠਾ, ਪ੍ਰਿਤ। ਫਿਰ ਪਾਲਾ ਵਾਸਤੇ ਕਾਫੀ ਸਵਰ ਲੱਗ ਰਹੇ ਹਨ, ਪਾ ਤੇ ਲਾ, ਤੇ ਉਸ ਵਿੱਚ 6 ਸਵਰ ਇਕੱਠੇ ਹੋ ਜਾਣਗੇ ਪਾ ਵਾਸਤੇ ਤੇ ਲਾ ਵਾਸਤੇ ਇੱਕੋ ਸਵਰ ਵੱਜੇਗਾ। ਹੁਣ ਦੇਖ ਲੈਂਦੇ ਹਾਂ। ਪਾ ਲਾ ਮਾ ਗਾ ਰੇ ਗਾ ਮਾ ਰੇ, ਮਾ ਤੀਵਰ ਹੈ ਇਸ ਵਿੱਚ, ਫਿਰ ਲਾਸਟ ਵਿੱਚ ਰੇ ਵੱਜੇਗਾ। ਪਾ ਲਾ ਮਾ ਗਾ ਰੇ ਗਾ ਮਾ ਰੇ ਰੇ। ਠੀਕ ਹੈ, ਉਸ ਤੋਂ ਬਾਅਦ ਫਿਰ ਸਥਾਈ ਸ਼ੁਰੂ ਹੋਏਗੀ। ਇਹ ਅਰਦਾਸ। ਤੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ। ਸੋ ਆਪ ਸਭ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਇਸ ਚੈਨਲ ਨੂੰ ਸਪੋਰਟ ਕਰ ਰਹੇ ਹੋ। ਕਾਫੀ ਸਾਰੇ ਆਪਨੇ ਲਾਈਕਸ ਕਰਦੇ ਹੋ, ਨਾਲੇ ਸਬਸਕ੍ਰਾਈਬ ਕਰ ਰਹੇ ਹੋ ਅਤੇ ਸਾਥ ਹੀ ਸਾਥ ਆਸੀਸ ਵੀ ਬਖਸ਼ਦੇ ਰਹਿਣਾ ਸਾਧ ਸੰਗਤ ਜੀ ਕੇ। ਦਿਓ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ, ਕਿਉਂਕਿ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੋ ਸਾਧ ਸੰਗਤ ਦੀਆਂ ਅਸੀਸਾਂ ਮਿਲਦੀਆਂ ਰਹਿਣਗੀਆਂ ਤਾਂ ਪਰਮੇਸ਼ਰ ਕਿਰਪਾ ਕਰੇਗਾ। ਉਦਮ ਤਾਂ ਆਪ ਹੀ ਕਰਨਾ ਹੈ, ਪਰ ਅਸੀਸਾਂ ਵੀ ਪਰਮੇਸ਼ਰ ਦੇ ਘਰ ਕਬੂਲ ਹੁੰਦੀਆਂ ਹਨ। ਸੋ ਆਸੀਸ ਜ਼ਰੂਰ ਬਖਸ਼ਣੀ ਸਾਧ ਸੰਗਤ ਜੀ। ਸੋ ਇੱਥੇ ਹੀ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ। ਸੋ ਕੋਈ ਵੀ ਆਪ ਨੂੰ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ, ਆਪ ਨੂੰ ਆਪਣਾ ਪਾਰਟ ਰਿਕਾਰਡਿੰਗ ਕਰਕੇ ਭੇਜ ਦਿੱਤਾ ਜਾਏਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।